ਜੀ ਬੜੀ ਇੱਕ ਤਾਸ਼ਪੁਰ ਬੋਲ ਤੇ ਘਟਨਾ ਹੋਈ ਹੈ ਜੀ ਜੀ ਪੂਰੀ ਬਤਾਉਂਦਾ ਇਹ ਜੀ ਮੈਂ ਚੌਂਕੀ ਇਨਚਾਰਜ ਡੱਲਾ ਜੀ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤਾਸ਼ਪੁਰ ਤੋਂ ਜਿਹੜਾ ਬਟਵਿੰਡ ਦਿਨੋਰਾਜ ਜਾਂਦਾ ਉਹਦੇ ਤੇ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਗਏ ਆ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਹੀਰੋ Honda ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ ਇਹ ਕਿਤੇ ਤੇਜ਼ ਰਫਤਾਰ ਜਾ ਰਹੇ ਸੀ ਆਪਸ ਵਿੱਚ ਭਿੱੜ ਗਏ ਜੀ ਉਹਦੇ ਚ ਹਾਲ ਦੀ ਘੜੀ ਦੋ ਕੈਜੂਐਲਟੀ ਹੋ ਗਈ ਹੈ ਜੀ ਦੋਨਾਂ ਦੀ ਡੈਥ ਹੋ ਗਈ ਹੈ ਤੇ ਤੈਨੂੰ ਰੈਫਰ ਕੀਤੇ ਨੇ ਕਪੂਠਲੇ ਨੂੰ ਜੀ ਉਸ ਤੋਂ ਬਾਅਦ ਜਾ ਰਹੇ ਹੋਣੇ ਸਿਕਪੂਰਥਲੇ ਜਿੱਦਾਂ ਦਾ ਵੀ ਹਾਲਾਤ ਹੋਣਗੇ ਜੋ ਬਿਆਨ ਹੋਏਗਾ ਉਹਦੇ ਮਤਲਬ ਕਾਰਵਾਈ ਕੀਤੀ ਜਾਏਗੀ ਕੁਝ ਪਤਾ ਲੱਗ ਸਕਿਆ ਕਿ ਨੌਜਵਾਨ ਕਿੱਥੇ ਜਾ ਰਹੇ ਸੀ ਜਾਂ ਪਰਿਵਾਰ ਨੇ ਕੁਝ ਕਰ ਦਿੱਤਾ ਗਿਆ ਇਹਨਾਂ ਦੇ ਫੈਮਿਲੀ ਮੈਂਬਰ ਆ ਗਏ ਆ ਜੀ ਇਹ ਮੈਮੂ ਆਲ ਤੋਂ ਸੀ ਕਿ ਇੱਕ ਮੋਟਰਸਾਈਕਲ ਸਵਾਰ ਤੇ ਦੂਜੇ ਸੀ ਜਿਹੜਾ ਬਾਰਾ ਬੁੱਢੀ ਨੂੰ ਕੋਈ ਅਲਸਰ ਹਾਲ ਤੱਕ ਸਾਡੇ ਕੋਲ ਕੋਈ ਹੋਰ ਜਾਣਕਾਰੀ ਹੈ ਤੀਸਰੇ ਬਾਰੇ ਹਲੇ ਪਿੰਸੂ ਜੀ ਲੈ ਕੇ ਗਏ ਆ ਅਲੁੱਤ ਗੱਲ ਕਰਕੇ ਦੇਖਦੇ ਹਾਂ ਕਿ ਉਹਨੇ ਇੱਕ ਟਾਈਮ ਸੇ ਹੀ ਕਿਹਾ ਜੀ ਪਾਜੀ ਉੱਤੇ ਡਾਕਟਰ ਬਣਾ ਉਹਨੂੰ ਪਤਾ ਹੋਣਾ ਡੈਡ ਕਿਹੜਾ ਤੇ ਸਹੀ ਕਿਹੜਾ ਉਹਨਾਂ ਦੇ ਵੀ ਕਾਫੀ ਸਟ ਹੈ ਜੀ ਜਿਹੜੇ ਵੀ ਵੇਖਲੇ ਰਿਹਾ ਕੋਈ ਨਹੀਂ ਪਾਜੀ ਅੱਜਕੱਲ੍ਹ ਸਿਰ ਹੋ ਰਿਹਾ ਪਾਜੀ ਫੋਟੋਆਂ